ऑपरेशन ਸੀਗਾ ਇਹ ਏਡੀਸਪੀ ਇਨਵੈਸਟੀਗੇਸ਼ਨ ਤੇ ਸੀਆਈਏ ਕਰ ਰਹੇ ਸੀਗੇ 15-20 ਦਿਨ ਤੋਂ ਲੱਗੇ ਹੋਏ ਸੀਗੇ ਇੱਕ ਜੱਸਾ ਨਾਮ ਦਾ ਵਿਅਕਤੀ 48 ਸਾਲ ਦੀ ਉਮਰ ਹੈ ਹਰੀਕੇ ਦਾ ਰਹਿਣ ਵਾਲਾ ਇਹਨੂੰ ਫੜਿਆ ਸੀਗਾ 17 18 ਇਹਦੇ ਤੇ ਮੁਕੱਦਮੇ ਦਰਜ ਹੈ ਐਨਡੀ ਤੇ ਅਟੈਂਪਟ ਟੂ ਮਟਰ ਤੇ ਆਰਮਸੈਕ ਦੇ ਕਾਫੀ ਪਰਚੇ ਦਰਜ ਹੈ ਤੇ ਗੁਵਿੰਦਵਾਲ ਜੇਲ੍ਹ ਚ ਬੰਦ ਸੀਗਾ ਕੁਝ ਦਿਨ ਪਹਿਲਾਂ ਆਇਆ ਸੀਗਾ ਗੁਵਿੰਦਵਾਲ ਜੇਲ੍ਹ ਚ ਰਹਿ ਕੇ ਇਹਦੇ ਕੁਝ ਸੰਪਰਕ ਐ ਕ੍ਰੋਸ ਦਾ ਬਾਰਡਰ ਹੋ ਗਏ ਸੀਗੇ ਪਾਕਿਸਤਾਨਰ ਤੋਂ ਡਰੋਨ ਰਾਹੀਂ 600 ਟੀਜ਼ ਇਹਨਾਂ ਨੇ ਮੰਗਾਈਆਂ ਹੈ ਉਦੇ ਵਿੱਚੋਂ ਕੁਝ ਡਰੱਗਸ ਵੀ ਸੀਗੇ ਤੇ ਵੈਪਨਸ ਵੀ ਸੀਗੇ ਤੇ ਇਹਦੇ ਅੱਗੇ ਦੋ ਐਸੋਸੀਏਟਸ ਸੀਗੇ ਉਹਨਾਂ ਨੂੰ ਫੜ ਲਿਆ ਗਿਆ ਹੈ ਇਹ ਤਿੰਨ ਬੰਦਿਆਂ ਤੋਂ ਦੋ 32 ਬੋਰ ਦੇ ਪਿਸਟਲ ਮਿਲੇ ਰਿਕਵਰ ਹੋਏ ਇੱਕ ਸਟਾਰ 30 ਬੋਰ ਦਾ ਸਟਾਰ ਪਿਸਟਲ ਰਿਕਵਰ ਹੋਇਆ ਇਹ ਉਸੇ ਪਿੰਡ ਦਾ ਰਹਿਣ ਵਾਲਾ ਜਿੱਥੇ ਲਖਵੀਰ ਲੰਡਾ ਜਿਹੜਾ ਗੈਂਗਸਟਰ ਬੈਠਾ ਹੈ ਕੈਨੇਡਾ ਉਹ ਉਸ ਪਿੰਡ ਦਾ ਹੀ ਰਹਿਣ ਵਾਲਾ ਇਦੀ ਆਪਸ ਚ ਇਨ ਦੋਨਾਂ ਦੀ ਆਪਸ ਚ ਫਿਸ਼ਰੀ ਦੇ ਠੇਕੇ ਮੱਛੀ ਦੇ ਠੇਕੇ ਲੈ ਕੇ ਕੰਟਰੈਕਟ ਨੂੰ ਲੈ ਕੇ ਲੜਾਈ ਹੋ ਗਈ ਸੀਗੀ ਲੰਡੇ ਨੇ ਤੇ ਫਰਸਟ ਕਜ਼ਨ ਨੂੰ ਗੋਲੀਆਂ ਮਰਵਾਈਆਂ ਸੀਗੀਆਂ ਅੱਜ ਤੋਂ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਤਰਨ ਤਰਨ ਜਿਹਦੀ ਮੌਤ ਹੋ ਗਈ ਸੀ ਜਿਨ੍ਹਾਂ ਨੇ ਮਾਰੀਆਂ ਸੀਗੀਆਂ ਉਹ ਫੜੇ ਗਏ ਸੀ ਕਪੂਥਲੇ ਤੇ ਜੱਸਾ ਜਿਹੜਾ ਹੈ ਉਹ ਪਲਾਨ ਕਰ ਰਿਆ ਸੀਗਾ ਲੰਡੇ ਦੇ ਤਿੰਨ ਐਸੋਸੀਏਟਸ ਨੂੰ ਐਲੀਮੀਨੇਟ ਕਰਨ ਲਈ ਜਿਹੜੇ ਐਸੋਸੀਏਟਸ ਆਇਡੈਂਟੀਫਾਈਡ ਹਨ ਮੋ ਗਾਫਰੀਡਕੋਟ ਆਲੇ ਦੁਆਲੇ ਦੇ ਤਰੰਤਾਰ ਦੇ ਰਹਿਣ ਵਾਲੇ ਤੇ ਸੁਖਪ੍ਰੀਤ ਜਿਹੜਾ ਇਹਦਾ ਕਜ਼ਨ ਸੀਗਾ ਜਿਹਨੂੰ ਲੰਡੇ ਨੇ ਐਲੀਮੀਨੇਟ ਕੀਤਾ ਸੀਗਾ ਇਹਨਾਂ ਦੇ ਪਹਿਲੇ ਤਿੰਨ ਪਰਚੇ ਦਰਜ ਜਿਹੜੇ ਦੋ ਦੇ ਸੁਸ਼ੇਡਸ ਪਕੜੇ ਆ ਇਹ ਦਾ ਸ਼ਾਮ ਤੱਕ ਡਿਟੇਲ ਆਪਾਂ ਸ਼ੇਅਰ ਕਰ ਲਵਾਂਗੇ ਜਿਹੜਾ ਜੱਸਾ ਹੈ ਉਹਦੇ ਤੇ 17 ਪਰਚੇ ਦਰਜ ਇਹਦੀ ਅਲੱਗ-ਅਲੱਗ ਜਗ੍ਹਾ ਤੋਂ ਜਲੰਧਰ ਤੋਂ ਗ੍ਰਿਫਤਾਰੀ ਹੋਈ ਹੋਏ ਹੋਰ ਵੀ ਹੈ ਜੀ ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਵੇਂ ਜਿਵੇਂ ਇਹ ਦਾ ਫਰਸਟ ਫੇਸ ਸੀਗਾ ਕਿ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਕਰਤੇ ਹਨ ਅਲੱਗ-ਅਲੱਗ ਜਗ੍ਹਾ ਤੇ ਕਰਤੇ ਹਨ ਇਹ ਫਰਸਟ ਫੇਜ਼ ਸੀਗਾ ਆਪਰੇਸ਼ਨ ਸਟਿਲ ਗੋਇੰਗ ਔਨ ਹਰਮਾਨ ਲੈ ਲਿਆ ਸਰ ਹਰਮਾਨ ਲੈ ਲਿਆ ਜੀ